ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਇੰਸਟੈਂਟ ਮੈਂਗੋ ਰਸਮਲਾਈ। ਇੱਕ ਵਾਰੀ ਜੇ ਤੁਸੀਂ ਇਹ ਬਣਾ ਲਈ ਤੇ ਬਹੁਤ ਹੀ ਵਧੀਆ ਤੇ ਬਾਰ-ਬਾਰ ਇਹਨੂੰ ਬਣਾਉਂਗੇ। ਇੱਕਦਮ ਗਰਮੀਆਂ ਦੀ ਸਪੈਸ਼ਲ ਮੈਂਗੋ ਸਪੈਸ਼ਲ ਰੈਸਿਪੀ ਹੈ ਇਹ। ਤੇ ਜੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੇਖੋ, ਤੁਹਾਨੂੰ ਦੇਖਣ 'ਚ ਹੀ ਪਤਾ ਲੱਗ ਰਿਹਾ ਹੋਣਾ ਕਿੰਨੀ ਜ਼ਿਆਦਾ ਵਧੀਆ ਆ। ਤੇ ਇੱਕ ਰੈਸਿਪੀ ਦੇ ਵਿੱਚ ਆਪਾਂ ਦੋ ਰੈਸਿਪੀਆਂ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇਹਦੇ ਲਈ ਇੱਥੇ ਮੈਂ ਇੱਕ ਭਾਂਡੇ ਦੇ ਵਿੱਚ ਪਾ ਰਹੀ ਹਾਂ 500 ml ਦੁੱਧ, ਯਾਨੀ ਕਿ ਅੱਧਾ ਲੀਟਰ ਦੁੱਧ ਆ ਇਹ ਕੱਚਾ ਦੁੱਧ ਆ। ਤੇ ਇਹਦੇ ਵਿੱਚ ਮੈਂ ਪਾ ਰਹੀ ਹਾਂ 6 ਚਮਚ ਪੀਸੀ ਹੋਈ ਖੰਡ। ਖੰਡ ਆਪਾਂ ਪੀਸ ਕੇ ਹੀ ਲੈਣੀ ਆ, ਨਾਰਮਲ ਖੰਡ ਨੂੰ ਆਪਾਂ ਪੀਸ ਲੈਣਾ ਹੈ ਘਰ ਦੇ ਵਿੱਚ ਤੇ ਇਹਨੂੰ ਪਾ ਦੇਣਾ ਆ। ਤੁਸੀਂ ਆਪਦੇ ਸਵਾਦ ਅਨੁਸਾਰ ਇੱਕ ਵੀ ਪਾ ਸਕਦੇ ਆ ਖੰਡ, ਬਾਕੀ ਜਿਹੜਾ ਆ ਅੰਬ ਦੇ ਹਿਸਾਬ ਦੇ ਨਾਲ ਵੀ ਹੁੰਦਾ ਆ। ਤੇ ਫਿਰ ਇਹਦੇ ਵਿੱਚ 4 ਚਮਚ ਸੁੱਕਾ ਦੁੱਧ ਪਾਇਆ ਹੈ, ਜੋ ਕਿ ਬਿਲਕੁਲ Optional ਆ, ਜੇ ਤੁਸੀਂ ਪਾਉਂਗੇ ਤੇ ਹੋਰ ਵੀ ਜ਼ਿਆਦਾ ਵਧੀਆ ਸਵਾਦ ਆਊਗਾ। ਫਿਰ ਇਹਦੇ ਵਿੱਚ ਜਿਹੜਾ ਆ ਉਹ 4 ਤੋਂ 5 ਚਮਚ ਜਿਹੜਾ ਆ ਉਹ ਅੰਬ ਦਾ ਪਲਪ ਪਾਇਆ, ਅੰਬ ਨੂੰ ਪੀਸ ਕੇ ਪਾਇਆ ਯਾਨੀ ਕਿ, ਤੇ ਇੱਕ ਅੰਬ ਜਿਹੜਾ ਮੈਂ ਪਾਇਆ ਹੈਗਾ। ਤੇ ਇਹਨੂੰ ਚੰਗੇ ਤਰੀਕੇ ਨਾਲ ਮਿਲਾ ਲਿਆ, ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ ਇਹਦੇ ਵਿੱਚ। ਫਿਰ ਇਹਦੇ ਵਿੱਚ ਮੈਂ 2 ਚੁਟਕੀ Orange Colour ਪਾਇਆ, ਕਿਉਂਕਿ ਰੰਗ ਇਹਦਾ ਨਹੀਂ ਸੀਗਾ ਸਹੀ ਤਰੀਕੇ ਨਾਲ, ਇਸ ਲਈ ਮੈਂ ਪਾਇਆ ਹੈ। ਬਾਕੀ ਤੁਸੀਂ ਸਕਿਪ ਵੀ ਕਰ ਸਕਦੇ ਆ, ਮੈਂ ਸਿਰਫ ਇਸ ਲਈ ਪਾਇਆ ਤਾਂ ਜੋ ਤੁਹਾਨੂੰ ਸਹੀ ਦਿਖੇ। ਤੇ ਇਹ ਦੇਖੋ, ਹੁਣ ਇਹਦੀ ਪਰਫੈਕਟ ਕੰਸਿਸਟੈਂਸੀ, ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਤੁਸੀਂ ਇਹਨੂੰ ਇਸੇ ਤਰੀਕੇ ਦੇ ਨਾਲ ਬਦਾਮ ਪਾ ਕੇ ਤੇ ਜਿਹੜਾ ਮੈਂ ਹੁਣ ਘੋਲ ਬਣਾਉਣ ਲੱਗੀ ਹਾਂ ਇਹ ਪਾ ਕੇ ਇਹਨੂੰ ਪੀ ਸਕਦੇ ਆ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਠੰਡਾ ਠੰਡਾ। ਤੇ ਇੱਥੇ ਮੈਂ ਜਿਹੜਾ ਹੈ ਉਹ 4 ਚਮਚ ਕਰੀਮ ਲਈ ਹੈ। ਤੁਸੀਂ ਵਿਪਿੰਗ ਕਰੀਮ, ਫਰੈਸ਼ ਕਰੀਮ ਜਾਂ ਫਿਰ ਦੁੱਧ ਦੀ ਕਰੀਮ ਵੀ ਵਰਤ ਸਕਦੇ ਆ। ਤੇ ਇਹਦੇ ਵਿੱਚ ਜਿਹੜਾ 2 ਚਮਚ ਨਾਰੀਅਲ ਦਾ ਬੁਰਾਦਾ ਪਾਇਆ ਹੈ, 1 ਚਮਚ ਪੀਸੀ ਹੋਈ ਖੰਡ ਪਾਈ ਹੈ ਤੇ ਥੋੜ੍ਹਾ ਜਿਹਾ ਕੱਟਿਆ ਹੋਇਆ ਅੰਬ ਪਾਇਆ ਆ। ਤੇ ਇਹਨੂੰ ਚੰਗੇ ਤਰੀਕੇ ਨਾਲ ਮਿਲਾ ਕੇ ਸਾਈਡ 'ਤੇ ਰੱਖਤਾ ਹੈ। ਤੁਸੀਂ ਇਹ ਵਾਲਾ ਮਿਕਸਚਰ ਜਿਹੜਾ ਆ ਪਿਛਲੇ ਵਾਲੇ ਮਿਕਸਚਰ ਦੇ ਵਿੱਚ ਘੋਲ ਕੇ ਇਹਨੂੰ ਪੀ ਵੀ ਸਕਦੇ ਆ, ਜੇ ਤੁਸੀਂ ਨਹੀਂ ਰਸਮਲਾਈ ਬਣਾਉਣਾ ਚਾਹੁੰਦੇ। ਤੇ ਹੁਣ ਇੱਥੇ ਮੈਂ 7 ਤੋਂ 8 ਬ੍ਰੈਡ ਲਏ ਆ ਤੇ ਇਹਨੂੰ ਇੱਦਾਂ ਕੱਟ ਲਿਆ ਵਿੱਚੋਂ। ਬ੍ਰੈਡ ਤੁਸੀਂ ਜਿਹੜੇ ਆ ਉਹ ਫਰੈਸ਼ ਹੀ ਲੈਣੇ ਆ, ਜਿੰਨੇ ਤਾਜ਼ੇ ਤੁਹਾਡੇ ਬ੍ਰੈਡ ਹੋਊਗੇ ਉਨਾ ਹੀ ਵਧੀਆ ਬਣੂਗੀ ਇਹ। ਤੇ ਹੁਣ ਆਪਾਂ ਜਿਹੜੇ ਆ 2 ਪੀਸ ਲੈ ਲੈਣੇ ਆ ਤੇ ਇਹਨੂੰ ਵੇਲ ਲੈਣਾ ਆ, ਪਤਲਾ ਕਰ ਲੈਣਾ ਯਾਨੀ ਕਿ। ਇਹ ਦੇਖੋ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ, ਇੱਦਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਸ ਦੇ ਲਈ। ਇਹ ਦੇਖੋ, ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਘੋਲ ਪਾਵਾਂਗੇ ਸੈਂਟਰ ਦੇ ਵਿੱਚ, ਸਿਰਫ 1 ਚਮਚ ਹੀ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਤੇ ਫਿਰ ਜਿਹੜਾ ਹੈ ਸਾਈਡਾਂ 'ਤੇ ਲਗਾਉਣਾ ਹੈ ਪਾਣੀ, ਨਾਰਮਲ ਪਾਣੀ ਜਿਹੜਾ ਹੈ ਸਾਈਡਾਂ 'ਤੇ ਲਗਾ ਦੇਣਾ ਤਾਂ ਜੋ ਇਹ ਚਿਪਕ ਜੇ। ਬਹੁਤ ਹੀ ਜ਼ਿਆਦਾ ਸੌਖਾ ਇਹਨੂੰ ਬਣਾਉਣਾ, ਵੱਧ ਤੋਂ ਵੱਧ 10 ਮਿੰਟ ਲੱਗਦੇ ਆ, ਬੜੇ ਝਟਪਟ ਬਣ ਜਾਂਦਾ ਆ। ਤੇ ਦੇਖੋ, ਹੁਣ ਇਹਨੂੰ ਇੱਦਾਂ ਚੰਗੇ ਤਰੀਕੇ ਨਾਲ ਬੰਦ ਕਰ ਦੇਣਾ ਹੈ ਤੇ ਆਪਣੇ ਇਹ ਰੈਡੀ ਆ। ਇੱਦਾਂ ਹੀ ਆਪਾਂ ਹੋਰ ਵੀ ਬਣਾ ਲੈਂਦੇ ਆ।
ਇਹ ਰੈਸਿਪੀ ਦੀ ਖਾਸੀਅਤ ਆ ਕਿ ਆਪਾਂ ਇਹਨੂੰ ਰਸ ਮਲਾਈ ਵਾਂਗੂ ਵੀ ਖਾ ਸਕਦੇ ਹਾਂ ਜਾਂ ਫਿਰ ਇਹਨੂੰ ਆਪਾਂ ਪੀ ਵੀ ਸਕਦੇ ਹਾਂ। ਤੇ ਇਹਦੀ ਮੈਂ ਦੇਖੋ ਸਾਰੇ ਬਣਾ ਰਹੀ ਹਾਂ ਸੇਮ ਤਰੀਕੇ ਦੇ ਨਾਲ। ਤੁਸੀਂ ਇਹਨੂੰ ਜ਼ਰੂਰ ਘਰ ਦੇ ਵਿੱਚ ਬਣਾਇਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਬਣੀ। ਬਸ ਕੁਛ ਗੱਲਾਂ ਦਾ ਹੀ ਧਿਆਨ ਰੱਖਣਾ ਤੁਸੀਂ ਕਿ ਆਪਦਾ ਜਿਹੜਾ ਬ੍ਰੈਡ ਆ ਉਹ ਤਾਜ਼ਾ ਵਰਤਣਾ ਆ ਤੇ ਵਧੀਆ ਵਰਤਣਾ ਇੱਕਦਮ। ਤੇ ਬਸ ਹੁਣ ਇਹਨੂੰ ਜਿਹੜਾ ਉਹ ਪਲੇਟ ਦੇ ਵਿੱਚ ਰੱਖਣਾ ਆ ਸਾਰਿਆਂ ਨੂੰ ਤੇ ਉਹਦੇ 'ਤੇ ਜਿਹੜਾ ਠੰਡਾ ਠੰਡਾ ਰਸ ਪਾਉਣਾ ਆ ਤੇ ਫਿਰ ਨਾਲ ਹੀ ਕੱਟਿਆ ਹੋਇਆ ਅੰਬ, ਕੱਟੇ ਹੋਏ ਪਿਸਤਾ, ਬਦਾਮ ਨਾਲ ਇਹਨੂੰ ਡੈਕੋਰੇਟ ਕਰਨਾ ਆ। ਤੇ ਆਪਣਾ ਇਹ ਬਹੁਤ ਹੀ ਸੋਹਣਾ, ਦੇਖਣ ਦੇ ਵਿੱਚ ਸੋਹਣਾ ਤੇ ਖਾਣ ਦੇ ਵਿੱਚ ਵੱਧ ਤੋਂ ਵੱਧ ਸਵਾਦ ਆਪਣੀ ਮੈਂਗੋ ਰਸਮਲਾਈ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।